ਕੁਮਾਰ ਨਾਮੇ ਸ਼ਾਹ ਜੀ ਜਿਹੜੇ ਸਵਰਨਕਾਰ ਸੰਘ ਦੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਪ੍ਰਧਾਨ ਜੀ, ਅੱਜ ਤੁਸੀਂ ਟਾਹਲੀ ਵਾਲੇ ਚੌਂਕ ਵਿਖੇ ਪਹੁੰਚੇ ਜੇ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅੱਜ ਟਾਹਲੀ ਵਾਲੇ ਚੌਂਕ 'ਚ ਅਸੀਂ ਸਾਰੇ ਮਗੀ ਸਵਰਨਕਾਰ ਸੰਘ ਮਗੀ ਇੱਥੇ ਮੈਂ ਇਕੱਠਾ ਹੋਇਆ ਵਾ। ਜੇ ਆਪਣੇ ਕੌਂਸਲਰ ਜਿਹੜੇ ਇਮਾਨਦਾਰ ਤੇ ਵਧੀਆ ਆਪਣੇ ਕੌਂਸਲਰ ਦੋ ਦੋ ਤਿੰਨ ਤਿੰਨ ਵਾਰੀ ਜਿੱਤ ਕੇ ਫਿਰ ਲੋਕਾਂ ਨੇ ਇਹਨਾਂ ਨੂੰ ਆਸ਼ੀਰਵਾਦ ਦਿੱਤਾ ਵਾ। ਇਸ ਵਾਸਤੇ ਇਹਨਾਂ ਦਾ ਅੱਜ ਇੱਥੇ ਮਗੀ ਸਵਾਗਤ ਕੀਤਾ ਗਿਆ ਵਾ। ਨਾਲੇ ਮਨੀਸ਼ ਹੋਰਾਂ ਨੂੰ ਇੱਥੇ ਆਪਣੇ ਸਵਰਨਕਾਰ ਦੇ ਵੇਖਦੇ ਹੋਇਆ ਇਹਨਾਂ ਨੂੰ ਅਹੁਦਾ ਚੰਗਾ ਦੇਣ ਦਾ ਇੱਕ ਐਲਾਨ ਕੀਤਾ ਵਾ। ਚੰਗੇ ਢੰਗ ਨਾਲ ਵਧੀਆ ਇਹ ਕੰਮ ਕਰਨ ਵਾਲਾ ਇਮਾਨਦਾਰ ਬੰਦਾ ਹੈ। ਇਸ ਵਾਸਤੇ ਇਹਨਾਂ ਨੂੰ ਆਪਣੀ ਟੀਮ ਨਾਲ ਇਹਨਾਂ ਨੂੰ ਜੋੜਾਂਗੇ।
ਕਰਨਾ ਤੁਹਾਡੀ ਮੀਟਿੰਗ ਕਰਨਾ ਹੋਈ ਹੈ ਜੀ ਇਸ ਵਕਤ? ਤੁਸੀਂ ਕਹਿ ਰਹੇ ਨਾ GST ਦੇ ਸਬੰਧ ਚ ਜਾਂ ਕਿਹੜੇ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਮੀਟਿੰਗ ਹੋਈ ਹੈ ਜੀ?
ਜੀ ਅਸੀਂ ਮੈਡਮ ਨਾਲ ਸੇਠ ਨਾਲ ਹੋਈ ਹੈ ਜੀ। ਜੀ ਅਸੀਂ ਮੈਡਮ ਨੇ ਸਾਰਿਆਂ ਨੂੰ ਬੁਲਾਇਆ ਸੀ, ਅਸੀਂ ਮੀਟਿੰਗ ਦੇ ਉਹਨਾਂ ਨਾਲ ਬੈਠੇ ਹਾਂ। ਬੜੀ ਮਤਲਬ ਵਧੀਆ ਉਹਨਾਂ ਨਾਲ ਗੱਲਬਾਤ ਚੱਲੀ। ਸਹਿਜਾ ਸਾਹਿਬ ਮੇਰੇ ਨਾਲ, ਹੋਰ ਵੀ ਮੇਰੇ ਸਾਰੇ ਅਸ਼ਵਨੀ ਕਾਲੇ ਸ਼ਾਹ, ਡਿੰਪਲ ਜੀ, ਮਕੀ ਬਾਲਾ ਜੀ ਤੇ ਬੋਵੀ ਜੀ ਮੇਰੇ ਨਾਲ ਸੀ ਸਾਰੇ। ਉਹਨਾਂ ਨੇ ਰੋਡ ਤੇ ਹਰ ਦੁਕਾਨ ਤੇ ਕੱਲੀ ਕੱਲੀ ਤੇ ਜਾਣਾ ਸੀ। ਅਸੀਂ ਉਹਨਾਂ ਨੂੰ ਕਿਹਾ ਇਹ ਕੰਮ ਨਾ ਕਰੋ ਕਿ ਜਿੰਨਾ ਕਾਰੋਬਾਰ ਤੇ ਅਸਰ ਪਵੇ, ਸਾਡੇ ਬਾਹਰ ਦਾ ਮਗੀ ਵਪਾਰੀ ਆਣਾ ਮਗੀ ਡਰ ਜਾਵੇ। ਉਹਨਾਂ ਨੇ ਸਾਡੇ ਨਾਲ ਮਗੀ ਕਈ ਗੱਲਾਂ ਮਗੀ ਸ਼ੇਅਰ ਕੀਤੀਆਂ, ਪਰ ਉਹਨਾਂ ਨੇ ਇੱਕ ਗੱਲ ਕੀਤੀ ਹੈ, ਜਿਹੜੀ ਦੁਕਾਨ ਦੇ ਬਾਹਰ GST number ਦਾ ਬੋਰਡ ਲੱਗਾ ਹੋਏਗਾ, ਉਹ ਦੁਕਾਨ ਤੇ ਅਸੀਂ ਬਿਲਕੁਲ ਨਹੀਂ ਜਾਵਾਂਗੇ, ਨਾ ਚੈੱਕ ਕਰਾਂਗੇ। ਜਿਨ੍ਹਾਂ ਨੇ ਬਾਹਰ ਬੋਰਡ ਨਾ ਲਾਇਆ ਤੇ ਉਹਨਾਂ ਦੇ ਘੱਟ ਤੋਂ ਘੱਟ 50,000 ਰੁਪਏ ਜੁਰਮਾਨੇ ਦਾ ਉਹਨਾਂ ਨੂੰ ਨੋਟਿਸ ਮਗੀ ਦਿੱਤਾ ਜਾਏਗਾ। ਆਪੋ ਆਪਣੀ ਦੁਕਾਨਾਂ ਦੇ ਬਾਹਰ ਬੋਰਡ ਦੇ ਬਾਹਰ GST ਦਾ ਇੱਕ ਬੋਰਡ ਉਹਨਾਂ ਨੂੰ ਲਾਉਣਾ ਚਾਹੀਦਾ ਸਾਰੇ ਦੁਕਾਨਦਾਰ। ਜਿਹੜੇ ਬੰਦੇ ਨੇ GST ਮਤਲਬ ਨੰਬਰ ਨਹੀਂ ਲਿਆ, ਉਹਨਾਂ ਨੂੰ ਲੈਣਾ ਚਾਹੀਦਾ। ਬੁੱਧਵਾਰ ਸ਼ਾਮ ਨੂੰ ਇੱਕ ਕੈਂਪ ਲਵਾਇਆ, 1 ਵਜੇ ਉੱਥੇ ਕੈਂਪ ਲਵਾਇਆ ਬਾਜ਼ਾਰ ਦੇ ਵਿੱਚ ਅਸੀਂ ਦੇ ਚੌਂਕ 'ਚ। ਆਪੋ ਆਪਣਾ GST number ਮਗੀ ਲਵੋ ਕਿ ਕਮ ਸੇ ਕਮ ਆਪਣਾ ਕਾਰੋਬਾਰ ਕਰੋ। ਦੂਜਾ, ਜਿਹੜੇ ਸਾਡੀ ਮਹਿੰਗੀ ਥਾਂ ਦਾ ਇੱਕ ਕਾਰੋਬਾਰ ਕਰਦੇ ਆ, ਸੋਨਾ ਲੈਣਾ ਦੇਣਾ ਤੇ ਹੈ ਵਾ, ਸਾਡੇ ਲੋਕਾਂ ਕੋ ਇੰਨੀ ਲਿਖਤ ਪੱਕੀ ਨਹੀਂ ਹੁੰਦੀ। ਪੂਰੇ ਢੰਗ ਨਾਲ ਬਿੱਲ ਵੋਚਰ ਨਾਲ ਕੰਮ ਕਰੋ। ਨਾਲੇ ਆਪਣੇ ਇਹ ਕਾਰੋਬਾਰ ਦੀ ਇੰਸ਼ੋਰੈਂਸ ਮਗੀ ਹੁੰਦੀ ਏ, ਕੋਈ ਜ਼ਿਆਦਾ ਪੈਸੇ ਨਹੀਂ ਲੱਗਦੇ। ਸੋਨੇ ਦਾ ਕੰਮ ਕਰਦੇ ਆ, ਹਰ ਤਰ੍ਹਾਂ ਦੀ ਇੰਸ਼ੋਰੈਂਸ ਉਹਨਾਂ ਨੇ ਦੇਣ ਦਾ ਵਾਅਦਾ ਮਗੀ ਸਾਡੇ ਨਾਲ ਕੀਤਾ। ਚਾਹੇ ਕਾਰੀਗਰ ਨੂੰ ਦਿਓ, ਕਾਰੀਗਰ ਤੋਂ ਗਾਂਹ ਵੀ ਕਾਰੀਗਰ ਜਾਂ ਕੋਈ ਬਾਹਰ ਮਾਲ ਜਾਂਦਾ ਵਾ ਕਿਤੇ ਆਪਣੇ ਢੰਗ ਨਾਲ ਕੋਈ ਬੱਚਾ ਵੀ ਲੈ ਕੇ ਜਾਂਦਾ, ਉਹ ਵੀ ਇੰਸ਼ੋਰੈਂਸ ਦੇ ਵਿੱਚ ਆਉਂਦਾ। ਇਸ ਵਾਸਤੇ ਸਾਰੇ ਆਪਣੇ ਸਵਰਨਕਾਰ ਬਰਾਦਰੀ ਨੂੰ ਆਖਾਂਗਾ, ਇੰਸ਼ੋਰੈਂਸ ਕਰਾਓ ਤੇ GST number ਵੀ ਜ਼ਰੂਰ ਲਵੋ।
ਪ੍ਰਧਾਨ ਜੀ, ਜਿਹੜੇ ਤੁਹਾਡੇ ਕੌਂਸਲਰ ਜਿੱਤੇ ਨੇ ਸਵਰਨਕਾਰਾਂ ਦੇ ਅੱਜ, ਕਾਲੇ ਸ਼ਾਹ ਜੀ ਕਾਫੀ ਪੁਰਾਣੇ ਨੇ, ਪਿੱਛੇ ਜਿਹੇ ਉਹਨਾਂ ਦੀ ਆਵਾਜ਼ ਉੱਠੀ ਸੀ, ਕਹਿੰਦੇ ਜੀ ਅੰਮ੍ਰਿਤਸਰ ਦੇ ਵਿੱਚ ਉਹ ਸਵਰਨਕਾਰਾਂ ਦਾ ਹੀ ਮੇਅਰ ਬਣਨਾ ਚਾਹੀਦਾ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅਸੀਂ ਤੇ ਵੇਖੋ ਜੀ, ਕਾਲੇ ਸ਼ਾਹ ਤਿੰਨ ਤੋਂ ਚਾਰ ਵਾਰੀ ਇਹ ਮਗੀ ਆਪਣੀ ਵਾਰਡ ਚੋਂ ਇੱਕ ਜਿੱਤਿਆ। ਇਸ ਵਾਰੀ ਅਸੀਂ ਚਾਹੁੰਦੇ ਹਾਂ ਕਿ ਇਹ ਮੇਅਰ ਬਣਨ। ਇਹਨਾਂ ਦਾ ਪੂਰਾ ਮਗੀ ਉਸ ਵਾਰਡ ਚੋਂ ਅਸੀਂ ਦੇਖਿਆ, ਸਾਰੇ ਜਣੇ ਇਹਨਾਂ ਨਾਲ ਬਹੁਤ ਪਿਆਰ ਕਰਦੇ ਆ, ਇਮਾਨਦਾਰ ਬੰਦੇ ਸੀ। ਸਾਡੀ ਬਰਾਦਰੀ ਨੂੰ ਇੱਕ ਵਾਰੀ ਮੌਕਾ ਜ਼ਰੂਰ ਮਿਲਣਾ ਮਗੀ ਚਾਹੀਦਾ ਸੀ।